ਪੂਰੀ ਬਾਰ ਦੇ ਮੈਂਬਰ ਸਾਡੇ ਇੱਕ ਸੱਦੇ ਤੇ ਇਕੱਠੇ ਹੋਏ ਨੇ, ਮੈਡਮ ਰਿਚਾ ਗਿਰਧਰ ਦੇ ਮੁੱਦੇ ਤੇ ਤੇ ਸਾਡੇ ਵਕੀਲ ਸਾਹਿਬ ਦੂਸਰੇ ਧਰਮਿੰਦਰ ਸਿੰਘ ਜੀ ਦੇ ਮੁੱਦੇ ਤੇ। ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਪੁਲਿਸ ਪ੍ਰਸ਼ਾਸਨ ਦੀ ਤੇ ਜਲਾਲਾਬਾਦ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਉਹ ਇੱਕ ਜਾਂ ਪੋਲੀਟੀਕਲ ਦਬਾਅ ਤੇ ਜਾਂ ਹੋਰ ਕਾਰਨਾਂ ਕਰਕੇ ਇਹਨੂੰ ਲਿੰਗਰ ਔਨ ਕਰ ਰਹੀ ਹੈ। ਅਗਰ ਪੁਲਿਸ ਵਕੀਲਾਂ ਦੇ ਹੀ ਮਸਲੇ ਹੱਲ ਨਹੀਂ ਕਰ ਰਹੀ ਤੇ ਉਹ ਆਮ ਜਨਤਾ ਦੇ ਕੀ ਕਰੇਗੀ? ਇੱਕ ਵਕੀਲ ਭਾਈਚਾਰਾ ਹਮੇਸ਼ਾ ਅਦਾਲਤ ਦੇ ਅੰਦਰ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਹਮੇਸ਼ਾ ਖੜਾ ਹੁੰਦਾ ਹੈ। ਆਪਦੇ ਮਨ ਨਾਲ, ਆਪਦੇ ਤਨ ਨਾਲ, ਸਭ ਬਿਨਾਂ ਕੋਈ ਪਾਰਸ਼ੈਲਿਟੀ ਤੋਂ ਕੇਸ ਝਗੜਦਾ ਹੈ ਤੇ ਇੱਕ ਆਪਦੇ ਕਲਾਇੰਟ ਨੂੰ, ਲੋਕਾਂ ਨੂੰ ਇਨਸਾਫ ਦਿਵਾਉਂਦਾ ਹੈ। ਮੈਂ ਇਹ ਕਹਿਣਾ ਚਾਹਾਂਗਾ ਕਿ ਪੁਲਿਸ ਇਸ ਗੱਲ ਦਾ ਜਵਾਬ ਦੇਵੇ, ਇੱਕ ਕੰਕਰੀਟ ਆਨਸਰ ਦੇਵੇ ਕਿ ਆਹ ਮੈਟਰ ਲਿੰਗਰ ਔਨ ਕਿਉਂ ਹੋ ਰਿਹਾ। ਤੇ ਜਿੰਨੀ ਦੇਰ ਤੱਕ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਇਹ ਜਿਹੜਾ ਧਰਨਾ ਹੈ ਇਦਾਂ ਹੀ ਰਹੇਗਾ। ਤੇ ਸਟ੍ਰਾਈਕ, ਜਿਵੇਂ ਹੀ ਪ੍ਰਧਾਨ ਜੀ ਨੇ ਕਿਹਾ ਕਿ ਡਿਸਟ੍ਰਿਕਟ ਲੈਵਲ ਤੇ ਕਾਲ ਕੀਤੀ ਜਾਏਗੀ, ਫਿਰ ਸਟੇਟ ਲੈਵਲ ਤੇ ਕਾਲ ਕੀਤੀ ਜਾਏਗੀ ਜੀ। ਤੇ ਅਸੀਂ ਇਸ ਮੁੱਦੇ ਨੂੰ ਪੂਰੀ ਸੀਰੀਅਸ ਹੋ ਕੇ ਅਸੀਂ ਇਸ ਮੁੱਦੇ ਲਈ ਝਗੜ ਰਹੇ ਹਾਂ ਤੇ ਅਸੀਂ ਇਨਸਾਫ ਦਿਵਾਉਣ ਲਈ ਹਮੇਸ਼ਾ ਆਪਣੇ ਵਕੀਲਾਂ ਦੇ ਤੇ ਪੂਰੇ ਜਲਾਲਾਬਾਦ ਦੇ ਨਾਲ ਆ ਜੀ।
ਸਰ, ਜਿਹੜੇ ਲੋਕਾਂ ਨੂੰ ਇਨਸਾਫ ਦਿਵਾਉਂਦਾ ਵਕੀਲ ਭਾਈਚਾਰਾ, ਉਹਨਾਂ ਨੂੰ ਆਪ ਦਾ ਜਦੋਂ ਇਨਸਾਫ ਦੀ ਜ਼ਰੂਰਤ ਪਈ ਹੈ ਤੇ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ। ਇਹਦਾ ਕੀ ਕਾਰਨ ਸਮਝਦੇ ਹੋ ਕਿ ਕਿੱਥੇ ਇਹ 'ਚ ਕੋਈ ਕਮੀ ਹੈ?
ਇਹਦਾ ਇੱਕੋ ਹੀ ਕਾਰਨ ਹੈ ਜੀ, ਪੁਲਿਸ ਦੀ ਨਲਾਇਕੀ ਹੈ ਜੀ, ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਅਗਰ ਤੁਸੀਂ ਕੋਈ, ਆਪਾਂ ਕਹਿੰਦੇ ਆ ਕਿ ਪੁਲਿਸ ਪਤਾਲ ਚੋਂ ਵੀ ਬੰਦਾ ਕੱਢ ਲਿਆਂਦੀ ਹੈ ਜੀ, ਤੇ ਇੱਕ ਆਮ ਇਨਸਾਨ ਹੀ ਪੁਲਿਸ ਕੋਲ ਨਹੀਂ ਚੱਕਿਆ ਜਾਂਦਾ ਜੀ। ਕਿਉਂ ਇਹ ਆਮ ਇਨਸਾਨ ਦੀ ਇੰਨੀ ਹਿੰਮਤ ਪੈ ਗਈ ਕਿ ਉਹ ਇੱਕ ਵਕੀਲ ਨੂੰ ਗੋਲੀ ਮਾਰਤੀ, ਹਾਲਾਂਕਿ ਉਹਦੀ ਇੱਕ 5-6 ਸਾਲ ਦੀ ਗੁੜੀਆ ਨਾਲ ਸੀ। ਦੂਸਰਾ ਕਿ ਇੱਕ ਵਕੀਲ ਸਾਹਿਬ ਦੇ ਘਰੋਂ ਹੀ ਸਾਰਾ ਸਮਾਨ ਚੱਕ ਗਿਆ ਜੀ। ਇੱਕ ਸਾਲ ਬਾਅਦ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਪਰਚਾ ਹੋਇਆ ਜੀ। ਨਾ ਕੋਈ ਪੁਲਿਸ ਨੇ ਉਹਦੇ ਵੱਲ ਧਿਆਨ ਦਿੱਤਾ, ਨਾ ਪ੍ਰਸ਼ਾਸਨ ਨੇ ਧਿਆਨ ਦਿੱਤਾ ਜੀ। ਅਖੀਰ ਤੇ ਸਾਡੇ ਕੋਲ ਇੱਕੋ ਹੀ ਹੱਲ ਬਚਿਆ। ਅਸੀਂ ਬੜੀ ਵਾਰੀ ਡੀਐਸਪੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ, ਐਸਡੀਐਮ ਸਾਹਿਬ ਨੂੰ ਅਪਰੋਚ ਕੀਤਾ ਕਿ ਸਾਡੇ ਜਿਹੜੇ ਹੱਲ ਕੀਤੇ ਜਾਣ, ਅਸੀਂ ਧਰਨਾ ਨਹੀਂ ਲਾਣਾ ਚਾਹੁੰਦੇ, ਬਟ ਇਹ ਸਾਨੂੰ ਮਜਬੂਰ ਕੀਤਾ ਗਿਆ ਜੀ ਅੱਜ ਕਿ ਅਸੀਂ ਤਾਂ ਇਸ ਕਰਕੇ ਧਰਨੇ ਤੇ ਬੈਠੇ ਹਾਂ ਕਿਉਂਕਿ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕਰ ਰਿਹਾ ਜੀ।
ਇਹ ਸਾਡੇ ਜੀ ਦੋ ਮੈਟਰ ਹੈਗੇ ਨੇ। ਇੱਕ ਤਾਂ ਸਾਡੇ ਐਡਵੋਕੇਟ ਜਿਹੜਾ ਹੈਗਾ ਧਰਮਿੰਦਰ ਸਿੰਘ ਦਾ ਜੀ, ਉਹਦੇ ਤੇ ਐਫਆਈਆਰ ਨੰਬਰ 36 ਦੇ ਵਿੱਚ ਹੈਗਾ ਜੀ। ਉਹਦੇ ਚ ਜਿਹੜਾ ਕਿ ਇੱਕ ਛੋਟੇ ਜਿਹੇ ਮਸਲੇ ਤੋਂ ਵੀ ਦੁਕਾਨ ਤੋਂ ਸਮਾਨ ਲਿਆ, ਉਹ ਮਾੜਾ ਨਿਕਲਿਆ। ਜਦੋਂ ਵਾਪਸ ਉਹਨਾਂ ਨੂੰ ਉਲਾਂਭਾ ਦੇਣ ਗਏ ਤੇ ਉੱਥੋਂ ਉਹਨਾਂ ਦਾ ਜਿਹੜਾ ਕਹਾ ਸੁਣੀ ਵੱਧ ਗਈ ਤੇ ਉਹਨਾਂ ਨੇ ਪਹਿਲਾਂ ਤਾਂ ਉਹਨੂੰ ਕੁੱਟਿਆ ਵੀ ਕਾਫੀ ਜੀ। ਉਸ ਤੋਂ ਬਾਅਦ ਉਹਨੂੰ ਇੱਕ ਜਿਹੜੀ ਫਾਇਰ ਮਾਰਿਆ ਜੀ, ਜੋ ਉਹਦੀ ਲੱਤ 'ਚ ਲੱਗਾ, ਉਸ ਕਰਕੇ ਉਹਦੀ ਅੱਜ ਲੱਤ ਵੀ ਕੱਟੀ ਜਾ ਚੁੱਕੀ ਹੈ ਜੀ। ਉਹਦੇ ਦੋ ਮੁਲਜ਼ਮ ਇਹਨਾਂ ਨੇ ਅਰੈਸਟ ਕਰ ਲਏ ਨੇ ਜੀ। ਅਜੇ ਇੱਕ ਮੁਲਜ਼ਮ ਜਿਹੜਾ ਪਾਰਸ ਹੈ, ਉਹ ਅਜੇ ਤੱਕ ਬਾਹਰ ਘੁੰਮ ਫਿਰ ਰਿਹਾ ਜੀ। ਉਹਨੂੰ ਪੁਲਿਸ ਨੇ ਅਜੇ ਤੱਕ ਅਰੈਸਟ ਤੱਕ ਨਹੀਂ ਕੀਤਾ ਜੀ।
ਉਹਦੇ ਲਈ ਇਸ ਦਾ ਇਹਨਾਂ ਨੇ ਅੱਗੇ ਕਾਫੀ ਵਾਰੀ ਟਾਈਮ ਲਿਆ ਪੁਲਿਸ ਨੇ ਵੀ ਅੱਜ ਅਸੀਂ 2 ਦਿਨ ਤੱਕਣ, 5 ਦਿਨ ਤੱਕਣ ਅਰੈਸਟ ਕਰ ਲਾਂਗੇ ਜੀ, ਪਰ ਅੱਜ 2 ਮਹੀਨੇ ਬੀਤ ਗਏ ਨੇ, ਅਜੇ ਤੱਕ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਜੀ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਅਰੈਸਟ ਨਹੀਂ ਕੀਤਾ। ਉਸ ਬਾਬਤ ਅਸੀਂ ਇੱਕ ਤਾਂ ਇਹ ਧਰਨਾ ਦੇ ਰਹੇ ਹਾਂ ਜੀ। ਦੂਜਾ ਸਾਡਾ ਮੈਡਮ ਰਿਸ਼ਾ।
ਹਾਂਜੀ ਸਰ, ਜਿਹੜਾ ਅੱਜ ਵਕੀਲ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਵਕੀਲ ਸਾਹਿਬਾਨ ਦੇ ਕੁਝ ਇਸ਼ੂਜ਼ ਹੈਗੇ ਆ ਪੁਲਿਸ ਡਿਪਾਰਟਮੈਂਟ ਨਾਲ, FIR ਹੋਈਆਂ ਹੋਈਆਂ, ਉਸ ਤੇ ਜਿਹੜੇ ਅੱਗੇ ਕਾਰਵਾਈ ਸੰਬੰਧੀ ਉਹਨਾਂ ਵੱਲੋਂ ਰੋਸ ਢਿੱਲ ਮੱਠ 'ਚ ਰੋਸ ਪ੍ਰਗਟਾਇਆ ਜਾ ਰਿਹਾ ਹੈ। ਤੇ DSP ਸਾਹਿਬ ਨੂੰ ਵੀ ਬੁਲਾਇਆ ਸੀ ਮੈਂ ਇੱਥੇ, ਵਕੀਲ ਸਾਹਿਬਾਨ ਦੀ ਵੀ ਮੀਟਿੰਗ ਹੋਈ ਹੈ। ਤਾਂ ਮੈਨੂੰ ਲੱਗਦਾ ਹੈ ਜਲਦ ਇਹਦਾ ਹੱਲ ਨਿਕਲ ਆਵੇਗਾ, ਜੋ ਵਕੀਲ ਸਾਹਿਬਾਨ ਦੇ ਡਿਮਾਂਡਸ ਹੈਗੀਆਂ ਉਹ ਪੂਰੀਆਂ ਹੋ ਜਾਣਗੀਆਂ। ਇੱਕ ਤਾਂ ਉਹ ਅਰੈਸਟ ਵਾਸਤੇ ਕਹਿ ਰਹੇ ਨੇ, ਤਾਂ ਉਹ ਪੁਲਿਸ ਪੂਰਾ ਜ਼ੋਰ ਲਾ ਰਹੀ ਹੈ ਉਹਦਾ ਟਰੇਸ ਕਰਨ ਵਾਸਤੇ, ਤੇ ਜਲਦ ਮੈਨੂੰ ਲੱਗਦਾ ਦੋਸ਼ੀ ਫੜਿਆ ਜਾਊਗਾ।
ਕੀ ਕਾਰਨ ਕੀ ਸਰ, ਇਹਦੇ ਪਿੱਛੇ ਵੀ ਇੰਨਾ ਲੰਮਾ ਸਮਾਂ ਹੋ ਗਿਆ ਜੀ?
ਦੇਖੋ,
ਇਸ ਤੋਂ ਪਹਿਲਾਂ ਵੀ ਵਕੀਲਾਂ ਨੇ ਧਰਨੇ ਲਗਾਏ ਤਾਂ FIR ਦਰਜ ਹੋਈ।
ਪੁਲਿਸ ਦੀ ਇਨਵੈਸਟੀਗੇਸ਼ਨ ਹੈ ਜੀ, ਉਹ ਦੱਸ ਸਕਦੇ ਆ ਵੀ ਡਿਲੇ ਕਿਉਂ ਹੋ ਰਿਹਾ ਹੈ। ਪਰ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਂ ਗੱਲਬਾਤ ਦੇ ਵਿੱਚ ਵਕੀਲ ਸਾਹਿਬਾਨ ਤੇ DSP ਸਾਹਿਬ ਦੀ ਗੱਲਬਾਤ ਚੋਂ ਨਿਕਲ ਕੇ ਆਈ ਹੈ, ਉਹ ਬੰਦਾ ਇੱਥੇ ਪੰਜਾਬ ਦੇ ਵਿੱਚ ਹੈ ਨਹੀਂ ਇਸ ਵੇਲੇ। ਸੋ ਉਸ ਨੂੰ ਹੁਣ ਸਾਇੰਟੀਫਿਕ ਤਰੀਕੇ ਨਾਲ ਹਦਾਇਤ ਕੀਤੀ ਗਈ ਹੈ DSP ਸਾਹਿਬ ਨੂੰ ਕਿ ਸਾਇੰਟੀਫਿਕ ਤਰੀਕੇ ਨਾਲ ਇਸ ਦੀ ਇਨਵੈਸਟੀਗੇਸ਼ਨ ਕਰਕੇ ਬੰਦੇ ਨੂੰ ਅਰੈਸਟ ਕੀਤਾ ਜਾਵੇ।